ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਿੰਡ ਆਏ ਹਾਂ ਭੋਤਨੀ, ਠੀਕ ਹੈ ਜੀ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਤਿੰਨ ਗਾਈਆਂ ਤੇ ਇੱਕ ਮੱਝ। ਲੈਨੇ ਜੀ ਆਪਾਂ ਬਾਈ ਤੋਂ ਡਿਟੇਲ ਸਾਰੇ ਪਸ਼ੂਆਂ ਦੀ। ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਕੀ ਨਾਮ ਵੀਰੇ ਆਪਣਾ?
ਕੁਲਦੀਪ ਸਿੰਘ ਜੀ।
ਪਿੰਡ ਜੀ?
ਭੋਤਨਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਨੰਬਰ ਦੱਸੋ ਭਰਾ ਆਪਣਾ।
98720।
ਹਾਂਜੀ।
23774 ਜੀ।
ਦੁਬਾਰੇ ਫੇਰ ਦੱਸ ਦਿਓ ਜੀ।
98720 23774 ਜੀ।
ਹਾਂਜੀ ਬਾਈ ਜੀ, ਆਪਣੇ ਕਿੰਨੇ ਨਗ ਵਿਕਾਊ ਆ ਜੀ?
ਆਪਣੇ ਕੋਲੇ ਚਾਰ ਨਗ ਆ ਜੀ।
ਠੀਕ ਹੈ ਜੀ। ਹਾਂਜੀ, ਮੱਝ ਦੀ ਡਿਟੇਲ ਦੱਸੋ ਜੀ।
ਮੱਝ ਤੀਜਾ ਸੂਆ ਸੂਈ ਵੀ ਆ ਜੀ।
ਠੀਕ ਹੈ ਜੀ।
ਮਗਰ ਕੱਟੀ ਆ।
ਠੀਕ ਹੈ ਜੀ।
ਦੁੱਧ ਜਾਣੀ ਹੁਣ ਮੰਨ ਕੇ ਚਲੋ 17-18 ਕਿਲੋ ਤਿਆਰ ਆ ਜੀ।
ਠੀਕ ਹੈ ਜੀ। ਬਾਈ ਦੇਖ ਸਕਦੇ ਹੋ ਮੱਝ, ਥਣ ਥੂਣ ਤੁਹਾਡੇ ਸਾਹਮਣੇ ਜੀ, 17 ਲੀਟਰ ਤਿਆਰ ਆ। ਠੀਕ ਹੈ ਜੀ। ਬਾਕੀ ਆਪਾਂ ਪੁੱਛਦੇ ਆ ਬਾਈ ਤੋਂ ਰੇਟ। ਤੇ ਮਗਰ ਬਾਈ ਕੱਟੀ ਹੈ ਜੀ ਇਹਦੇ?
ਮਗਰ ਕੱਟੀ ਆ ਜੀ।
ਬਾਈ ਦੇਖ ਸਕਦੇ ਹੋ ਮਗਰ ਕੱਟੀ ਹੈ ਜੀ। ਕਿੰਨਾ ਟਾਈਮ ਹੋ ਗਿਆ ਵੀਰੇ ਸੂਈ ਨੂੰ?
ਇਹਨੂੰ ਹੋ ਗਏ ਹੋਣਗੇ 25 ਦਿਨ।
ਠੀਕ ਹੈ ਜੀ। ਹਾਂਜੀ ਬਾਈ ਜੀ, ਰੇਟ ਦੱਸੋ ਜੀ ਇਹਦਾ।
1.30 ਕਰਨੇ ਜੀ।
ਠੀਕ ਹੈ ਜੀ ਬਾਈ ਜੀ, 1,30,000। ਬਾਈ ਖੋਲ ਕੇ ਦਿਖਾਓ ਜੀ। ਬਾਈ ਦੇਖ ਸਕਦੇ ਹੋ, ਬਾਈ ਨੇ ਦੁੱਧ ਤੁਹਾਨੂੰ ਦੱਸਤਾ। ਠੀਕ ਹੈ ਜੀ। ਚੱਡਾ ਚੁੱਡਾ ਤੁਹਾਡੇ ਸਾਹਮਣੇ ਹੈ ਜੀ। 1,30,000। ਠੀਕ ਹੈ ਜੀ, ਦੇਖ ਸਕਦੇ ਹੋ ਜੀ। ਹਾਂਜੀ ਬਾਈ ਜੀ, ਗਾਂ ਦੀ ਡਿਟੇਲ ਦੱਸੋ ਜੀ ਇਹਦੀ।
ਇਹ ਬਾਈ ਦੋ ਦੰਦ ਵੱਛੀ ਆ ਜੀ।
ਠੀਕ ਹੈ ਜੀ।
ਹਾਂ, ਠੰਡੀ ਸੀਲ ਆ ਪੂਰੀ।
ਠੀਕ ਹੈ ਜੀ।
ਮਰਜੀ ਬਾਈ।
ਠੀਕ ਹੈ ਜੀ। ਕਿੰਨਾ ਕੁ ਟਾਈਮ ਰਹਿ ਗਿਆ ਵੀਰੇ ਸੂਣ ਦਾ ਇਹਦਾ?
ਇਹ ਬਸ ਹਫ਼ਤੇ ਕੁ ਦੀ ਕੱਚੀ ਹੈ ਜੀ।
ਠੀਕ ਹੈ ਜੀ। ਬਾਈ ਹਫ਼ਤੇ ਦੀ ਕੱਚੀ ਹੈ ਜੀ। ਦੇਖ ਸਕਦੇ ਹੋ ਦੋ ਦੰਦ ਵੱਛੀ ਹੈ ਜੀ। ਫੇਸ ਫੂਸ ਦੇਖ ਸਕਦੇ ਹੋ ਜੀ, ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ। ਹਾਂਜੀ ਬਾਈ, ਦੁੱਧ ਕਿੰਨਾ ਦਊਗੀ ਇਹ?
ਇਹ ਬਾਈ 18 ਪਲੱਸ ਦੇ ਦੂ।
ਠੀਕ ਹੈ ਜੀ।
ਦੋ ਦੰਦ ਹੀ ਆ ਵੱਛੀ ਹਜੇ।
ਠੀਕ ਹੈ ਜੀ, ਠੀਕ ਹੈ। ਤੇ ਕੀ ਰੇਟ ਰੂਟ ਆ ਭਰਾ ਇਹਦਾ?
ਰੇਟ ਇਹਦਾ 56,000 ਕਰਦੇ।
56,000?
ਹਾਂ ਜੀ।
ਬਾਈ ਦੇਖ ਸਕਦੇ ਹੋ 56,000 ਰੁਪਏ ਬਾਈ ਜੀ ਕਹਿੰਦਾ ਰੇਟ ਕਰਦੇ ਆ ਜੀ। ਠੀਕ ਹੈ ਜੀ, ਦੇਖ ਸਕਦੇ ਹੋ। ਹਾਂਜੀ ਬਾਈ, ਤੀਜੇ ਨੰਬਰ ਵਾਲੀ ਗਾਂ ਦੀ ਡਿਟੇਲ ਦੱਸੋ ਜੀ।
ਇਹ ਵੀ ਬਾਈ ਦੋ ਦੰਦ ਸੂਈ ਵੱਛੀ ਆ ਜੀ, ਸੂਈ ਵੀ ਆ ਇਹ 10 ਦਿਨਾਂ ਦੀ।
ਠੀਕ ਹੈ ਜੀ।
ਮਗਰ ਬੱਸਾ ਜੀ ਤੇ 10 ਕਿਲੋ ਦੁੱਧ ਇਹਦੇ ਥੱਲੇ ਹੁਣ ਹੈਗਾ ਜੀ।
ਠੀਕ ਹੈ ਜੀ। ਬਾਈ 10 ਕੁ ਦਿਨ ਹੋ ਗਏ ਸੂਈ ਨੂੰ ਜੀ। ਠੀਕ ਹੈ ਜੀ। ਬਾਈ ਜੀ ਕਹਿੰਦਾ 10 ਕੁ ਦਿਨ, 10 ਕਿਲੋ ਦੁੱਧ ਆ ਜੀ ਇਹਦੇ। ਠੀਕ ਹੈ ਜੀ। ਮਗਰ ਵੀਰੇ ਕੀ ਆ ਇਹਦਾ?
ਮਗਰ ਬੱਸਾ ਜੀ।
ਬਾਈ ਦੇਖ ਸਕਦੇ ਹੋ ਮਗਰ ਬੱਸਾ, ਠੀਕ ਹੈ ਜੀ।
ਹਾਂਜੀ ਬਾਈ, ਕੀ ਰੇਟ ਆ ਜੀ ਇਹਦਾ?
ਇਹਦਾ ਰੇਟ ਕਰਦਾ ਜੀ 32,000 ਰੁਪਿਆ।
ਠੀਕ ਹੈ ਜੀ ਬਾਈ, ਦੇਖ ਸਕਦੇ ਹੋ 32,000 ਬਾਈ ਰੇਟ ਕਰਦਾ ਬਾਈ ਜੀ। ਬਾਈ ਮਾਣ ਤਾਣ ਹੋ ਜੂਗਾ ਜੀ?
ਕਰ ਦਿਆਂਗੇ ਥੋੜਾ ਬਹੁਤਾ।
ਠੀਕ ਹੈ ਜੀ ਬਾਈ ਜੀ। ਬਾਈ ਜੀ ਕਹਿੰਦਾ ਮਾਣ ਤਾਣ ਵੀ ਹੋ ਜੂਗਾ ਜੀ। ਹਾਂਜੀ ਬਾਈ ਜੀ, 4 ਨੰਬਰ ਗਾਂ ਦੀ ਡਿਟੇਲ ਦੱਸੋ ਜੀ।
ਇਹ ਦੂਜਾ ਸੂਆ ਹੁੰਦੀ ਆ, ਗੱਭਣ ਹਜੇ ਨਹੀਂ, ਹਫ਼ਤੇ ਕੁ ਦੀ ਕੱਚੀ ਆ।
ਠੀਕ ਹੈ ਜੀ।
ਦੁੱਧ ਜਾਨੀ ਇਹ ਮੰਨ ਕੇ ਚਲੋ ਵੀ 23-24 ਕਿਲੋ ਮੌਜ ਨਾਲ ਹੀ ਦੇ ਦੂ ਜੀ।
ਠੀਕ ਹੈ ਜੀ ਬਾਈ, ਦੇਖ ਸਕਦੇ ਹੋ 23-24 ਕਿਲੋ ਬਾਈ ਕਹਿੰਦਾ ਦੇ ਦੂਗੀ, ਹਫਤੇ ਦੀ ਕੱਚੀ ਹੈ ਜੀ। ਥਣ ਥੁਣ ਤੁਸੀਂ ਦੇਖ ਸਕਦੇ ਹੋ। ਮਾੜਾ ਕਰੋ ਜੀ ਤੈਨੂੰ ਮਾੜਾ ਦੇਖ ਸਕਦੇ ਹੋ, ਮੁੱਠੀ ਦਾ ਥਣ ਲੱਗਾ ਜੀ। ਹਫਤੇ ਕੁ ਨੂੰ ਸੂਪੂਗਾ ਜੀ।
ਬਾ ਕੋਈ ਨਹੀਂ, ਮਾਣ ਤਾਣ ਕਰ ਦਾਂਗੇ ਵਿੱਚ।
ਠੀਕ ਹੈ ਜੀ ਬਾਈ, ਦੇਖ ਸਕਦੇ ਹੋ ਫੇਸ ਫੂਸ। ਠੀਕ ਹੈ ਜੀ। ਤੇ ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੇਂ ਨਵੇਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਆਪਣਾ ਨੰਬਰ ਹੈਗਾ ਜੀ 7528000355 ਜੀ। ਜੇ ਕਿਸੇ ਬਾਈ ਨੇ ਵੀਡੀਓ ਬਣਾਉਣੀ ਤਾਂ ਆਪਣੇ ਨਾਲ ਜ਼ਰੂਰ ਕਨੈਕਟ ਕਰੋ। ਮਿਲਦੇ ਹਾਂ ਭਰਾ ਅਗਲੀ ਵੀਡੀਓ ਚ। Okay, bye.